ਮਿਲਦੀ ਆ ਤੇ ਮੈਨੂੰ ਬਹੁਤ ਵਧੀਆ ਲੱਗਾ ਸੀ ਪਰਮਾਤਮਾ ਦੀ ਨਗਰੀ ਚ ਆਏ ਆ ਤੇ ਬlesings ਲੈ ਕੇ ਜਾ ਰਹੇ ਆ ਵਾਹਿਗੁਰੂ ਚੜ੍ਹਦੀ ਕਲਾ ਚ ਰੱਖੀਂ ਅਰਦਾਸ ਬਸ ਆਉਣਾ ਬਹੁਤ ਜ਼ਰੂਰੀ ਆ ਬlesings ਲੈਣੀਆਂ ਬਹੁਤ ਜ਼ਰੂਰੀ ਆ ਆਪੇ ਵਾਹਿਗੁਰੂ ਆਪੇ ਕਿਰਪਾ ਕਰੂਗਾ ਤੇ ਅਸੀਂ ਤਾਂ ਬਸ ਆਪਣੇ ਮਨ ਦੀ ਤਸल्ली ਕਰਕੇ ਆ ਗਏ ਆ ਬਹੁਤ ਪੀਸ ਫੀਲ ਹੋਇਆ ਸਕੂਨ ਫੀਲ ਹੋਇਆ ਹੁਣ ਮੈਂ ਰੈਡੀ ਆ ਆਪਣੀ ਖਤਿਓ ਅਕਤੂਬਰ ਨੂੰ ਆ ਗਈ ਬਿੱਗ ਬਾਸ ਮੈਂ ਗਈ ਸੀ ਮੇਰਾ ਸਫਰ ਬਹੁਤ ਵਧੀਆ ਸੀ ਮੈਂ ਚਾਹੁੰਨੀ ਆ ਕਿ ਮੇਰੇ ਭਰਾ ਦਾ ਸਫਰ ਵੀ ਤੁਸੀਂ ਸਾਰੇ ਪੰਜਾਬੀ ਇਕੱਠੇ ਹੋ ਕੇ ਉਹਨੂੰ ਵੋਟਾ ਕਰੋ ਆਪਣੇ ਘਰ ਦਾ ਬੰਦਾ ਵਾ ਮੈਂ ਚਾਹੁੰਨੀ ਆ ਅੱਗੇ ਤੱਕ ਜਾਵੇ ਬਸ ਤੁਸੀਂ ਵੋਟਾ ਕਰੋ ਜਦੋਂ ਵੀ ਉਹ ਨੋਮੀਨੇਟ ਹੁੰਦਾ ਬਸ ਤੁਸੀਂ ਦੇਖਦੇ ਜਾਓ ਆਪਾਂ ਨਾ ਸਿੰਗਿੰਗ ਛੱਡਨੀ ਆ ਜਾਂ ਨਾ ਐਕਟਿੰਗ ਛੱਡਨੀ ਆਪਾਂ ਸਭ ਕਰਨਾ ਜੋ ਜੋ ਆਪਣੇ ਚ ਟੈਲੈਂਟ ਆ ਕਿ ਕੋ ਜਿੰਨੇ ਵੀ ਕਲਾਕਾਰ ਨੇ ਪੰਜਾਬੀ ਕਲਾਕਾਰ ਨੂੰ ਕਿਸੇ ਵੀ ਦੇਸ਼ਾਂ ਦੇਸ਼ਾਂ ਵਿੱਚ ਉਹ ショਅ ਕਰਦੇ ਨੇ ਤਾਂ ਪਿਛਲੇ ਦਿਨੀ ਜਗੀਰ ਦਾ ਆਸਟ੍ਰੇਲੀਆ ਦੇ ਵਿੱਚ ਇੱਕ ショਅ ਸੀ ਜਿਸ ਦੇ ਵਿੱਚ ਜਿਹੜੇ ਪੁਰਸਿੱਖ ਨੌਜਵਾਨ ਨੇ ਉਹਨੂੰ ਤਰਫਾਨ-ਤਰਫਾਨ ਤੋਂ ਰੋਕਿਆ ਗਿਆ ਅੰਦਰ ਜਾਣ ਨਹੀਂ ਦਿੱਤਾ ਗਿਆ ਇਹ ਲੱਗਦਾ ਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਸਾਡਾ ਭਾਈਚਾਰਾ ਹੈ ਉਹ ਸਾਡੇ ਲੋਕਾਂ ਨੂੰ ਸਨਵਾਸ ਦੇ ਹੁੰਦਾ ਜੀ ਇਸ ਕਰਕੇ ਮੈਂ ਕਮੈਂਟ ਬਿਲਕੁਲ ਨਹੀਂ ਕਰ ਸਕਦੀ ਕਿਉਂਕਿ ਮੈਂ ਹੱਲੇ ਇੰਨੀ ਪੱਦੀ ਨਹੀਂ ਹੋਈ ਕਿ ਮੈਂ ਇਸ ਚੀਜ਼ ਤੇ ਕੋਈ ਆਪਣੀ ਟਿੱਪਣੀ ਦੇ ਸਕਾਂ ਸੋ ਮੈਨੂੰ ਨਹੀਂ ਪਤਾ ਕਿ ਕਨਸੀਕਵੈਂਸੀਜ਼ ਨੇ ਇਸ ਚੀਜ਼ ਦੇ ਸੋ ਫਿਲਮ ਕਿੰਨੇ ਟਾਈਮ ਨੂੰ ਰਿਲੀਜ਼ ਹੋਏ ਫਿਲਮ ਹੋਰੀਆ 31 ਅਕਤੂਬਰ ਨੂੰ ਸਾਰੇ ਜਾਣਿਆਂ ਨੇ ਦੇਖਣਾ ਕਿ ਪੰਜਾਬ ਵਾਸਤੇ ਕਿ ਕਹਿਣਾ ਚਾਹੋਗੇ ਜਿਵੇਂ ਪਹਿਲਾਂ ਪਿਆਰ ਕੀਤਾ ਕਿਸ ਲਈ ਮੈਂ ਚਾਹੁੰਨੀ ਆ ਕਿ ਪੰਜਾਬ ਵਾਸਤੇ ਕੀ ਪੰਜਾਬ ਵਾਸਤੇ ਹੀ ਬਣਾਈ ਆ ਪੰਜਾਬ ਪੰਜਾਬ ਜੀ ਬਣੀ ਆ ਤੇ ਤੁਸੀਂ ਸਾਰੇ ਜਾਣੇ ਵੇਖ ਕੇ ਆਇਓ ਤੁਹਾਨੂੰ ਬਹੁਤ ਹੀ ਵਧੀਆ ਲੱਗੂ ਤੇ ਇੱਕ ਫੈਮਿਲੀ ਫਿਲਮ ਆ ਬਿਲਕੁਲ ਨਾ ਚੀਜ਼ ਕਿਉਂਕਿ ਫੈਮਿਲੀ ਨੂੰ ਨਹੀਂ ਲੈ ਕੇ ਜਾਣਾ ਸਾਰਿਆਂ ਨੂੰ ਨਾਲ ਇਕੱਠੇ ਹੋ ਕੇ ਲੈ ਕੇ ਜਾਓ 1950 ਤੇ 2025 ਦੀ ਸਟੋਰੀ ਆ ਤੁਹਾਨੂੰ ਬਹੁਤ ਵਧੀਆ ਲੱਗੂਗਾ ਬਹੁਤ ਪਿਓਰਿਟੀ ਆ